ਅੰਮ੍ਰਿਤਸਰ ਦੇ ਵਿੱਚ ਗੇ ਪ੍ਰਾਈਡ ਦਾ ਮੇਲਾ ਲੱਗਣ ਤੇ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਉਹਨਾਂ ਦੇ ਕਹਿਣਾ ਹੈ ਕਿ ਪੰਜਾਬ ਦੀ ਪਵਿੱਤਰ ਧਰਤੀ ਤੇ ਅਜਿਹਾ ਅਸੀਂ ਨਹੀਂ ਹੋਣ ਦੇਵਾਂਗੇ। ਸਿੱਧੀ ਚੇਤਾਵਨੀ ਹੈ ਜਿਹੜੀ ਕਿ ਦਿੱਤੀ ਗਈ ਹੈ ਤੇ ਉੱਥੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹ ਮੇਲਾ ਬਿਲਕੁਲ ਵੀ ਨਹੀਂ ਲੱਗਣ ਦੇਵਾਂਗੇ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਇਹ ਐਲਾਨ ਹੋਇਆ ਸੀ ਤੇ ਹੁਣ ਇਸ ਮੇਲੇ ਨੂੰ ਰੱਦ ਕਰ ਦਿੱਤਾ ਹੈ ਤੇ ਦੂਜੇ ਪਾਸੇ ਹੁਣ ਸਿੱਖ ਜਥੇਬੰਦੀਆਂ ਵੀ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕੁਝ ਕਹਿਣਾ।
ਵੈਸੇ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀ, ਕਿਸੇ ਕਾਰਨ ਕਰਕੇ Video ਨਹੀਂ ਪਾਈ। ਵੀ ਪਤਾ ਲੱਗਾ ਇਸ ਗੱਲ ਦਾ ਵੀ ਉਹ 27 ਤਰੀਕ ਆ ਰਹੀ ਆ ਜਿਹੜੀ, ਉਸ ਦਿਨ ਜਿਹੜੀ ਮਾਝੇ ਦੀ ਧਰਤੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੋਈ ਗੇ ਪਰੇਡ ਦੀ ਗੱਲਬਾਤ ਕਰ ਰਹੇ ਆ, ਕੁਛ ਕੋਈ ਵੱਖਰੀ ਜਮਾਤ ਉੱਠੀ ਆ ਹੁਣ ਨਵੀਂ। ਤੇ ਚਲੋ ਸਰਕਾਰ ਇਹਨਾਂ ਦਾ ਖਿਆਲ ਖਿਊਲ ਰੱਖੇ, ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ। ਤੇ ਅਸੀਂ ਦੱਸ ਦਈਏ ਗੇ ਪਰੇਡ ਦਾ ਤਾਂ ਪਤਾ ਨਹੀਂ, ਗੇ ਪਰੇਡ ਪਤਾ ਨਹੀਂ ਕਦੋਂ ਹੋ ਜੇ। ਤੇ ਹੁਣ ਪਲੱਸ 1 ਪਲੱਸ 2 ਦੇ ਪੇਪਰ ਹੋਏ ਆ ਤੇ 10ਵੀਂ ਦੇ ਪੇਪਰ ਹੋਏ ਆ, ਬੱਚੇ ਵਿਹਲੇ ਹੀ ਆ। ਤੇ 20-25 ਬੱਚੇ ਨਵੇਂ ਆਏ ਵੇ ਆ, ਉਹ ਕਹਿੰਦੇ ਵੀ ਭਾਈ ਸਾਹਿਬ ਵੀ ਅਸੀਂ ਵੀ ਨਾਲ ਜਥੇ 'ਚ ਆਉਣਾ, ਤੇ ਉਹਨਾਂ ਨੂੰ ਅਸੀਂ ਰੱਖਦੇ ਹਾਂ, ਐਕਸੈਪਟ ਕਰਦੇ ਹਾਂ, ਹੱਥ ਹੁੱਥ ਖਿਲਾਉਣੇ ਆ ਅਸੀਂ, ਇਹਨਾਂ ਤੇ ਹੀ ਖਿਲਾਵਾਂਗੇ ਮੇਰੇ ਹਿਸਾਬ ਨਾਲ। ਤੇ ਬਾਕੀ ਸੰਗਤ ਤਿਆਰ ਬਰ ਤਿਆਰ ਰਵੇ। ਤੇ ਇਹ ਆਪਾਂ ਪਰੇਡ ਦਾ ਤਾਂ ਪਤਾ ਨਹੀਂ, ਪਰ ਪਰੇਡ ਜ਼ਰੂਰ ਕਰਨੀ ਆ। ਤੇ ਦੂਜੀ ਗੱਲ ਇੱਕ ਹੋਰ ਆ ਵੀ 27 ਤਰੀਕ ਤਾਂ ਬਹੁਤ ਦੂਰ ਆ, ਵੀ ਆਪਾਂ ਟਰਾਫੀਆਂ ਇਹਨਾਂ ਨੂੰ ਪਹਿਲਾਂ ਹੀ ਵੰਡ ਦਈਏ ਜਿੱਤ ਹਾਰ ਦੀਆਂ। ਤੇ ਬੇਨਤੀ ਕਰਨੀ ਸੀ ਪੰਜਾਬ ਵਾਸੀਆਂ ਨੂੰ, ਆ ਜਿਹੜੀ ਇੱਕ Video ਵਾਇਰਲ ਹੋ ਰਹੀ ਆ ਤੇ ਉਹਦੇ ਵਿੱਚੋਂ ਮੈਂ ਫੋਟੋ ਕੱਟ ਕੇ ਆਹ ਲਾਈਆਂ ਹੋਈਆਂ ਵਿੱਚ Video ਦੇ, ਤੇ ਵੀ ਜੇ ਕਿਸੇ ਨੂੰ ਪਤਾ ਇਹਨਾਂ ਦਾ ਪਹਿਲੋਂ ਤੇ ਤੁਸੀਂ ਦੱਸ ਦਿਓ, ਆਪਾਂ ਇਹਨਾਂ ਨੂੰ ਪਹਿਲੋਂ ਹੀ ਜਿਹੜਾ ਹੈਗਾ ਸੀਰੀਜ਼ ਵਾਈਜ਼ ਇਨਾਮ ਵੰਡ ਸਮਾਰੋਹ ਘਰੋਂ ਘਰੀ ਜਾ ਕੇ ਕਰ ਹੀ ਆਈਏ। ਐਵੇਂ ਲੇਟ ਹੁੰਦੇ ਫਿਰਨਗੇ ਵਿਚਾਰੇ, ਉੱਥੇ ਆਉਂਦੇ ਫਿਰਨਗੇ, ਘਰੇ ਜਾ ਕੇ ਹੀ ਦੇ ਆਈਏ ਇਹਨਾਂ ਨੂੰ ਟਰਾਫੀਆਂ, ਹਨਾ। ਕੀ ਲੱਛਣ ਕਰਦੇ ਆ ਇਹਨਾਂ ਨੂੰ ਸਮਝ ਨਹੀਂ ਆਉਂਦੀ ਕਰਨਾ ਕੀ ਆ। ਇਸ ਕਰਕੇ ਪ੍ਰਸ਼ਾਸਨ ਕੰਟਰੋਲ ਕਰੇ ਇਸ ਕੰਮ ਨੂੰ, ਵੀ ਇਹ ਕੰਮ ਦੀ ਕੋਈ ਬਹੁਤੀ ਦੇਣ ਨਹੀਂ ਹੈਗੀ ਤੇ ਨਾ ਹੀ ਇਹ ਜ਼ਰੂਰੀ ਆ। ਜੇ ਕਿਸੇ ਦੇ ਵਿੱਚ ਇਹ ਕਣ ਕੰਡਾ ਹੈਗਾ ਇਸ ਗੱਲਬਾਤ ਦਾ ਤਾਂ ਘਰੇ ਹੀ ਰਵੇ, ਗੁਪਤ ਰਵੇ ਤਾਂ ਵਧੀਆ ਗੱਲ ਆ। ਤੇ ਇਹ ਨਾ ਹੋਵੇ ਕਿਤੇ ਵੀ ਵੱਡੇ ਲੈਵਲ ਤੇ ਕੰਮ ਕੋਈ ਹੋਰ ਹੋ ਜੇ। ਇਸ ਕਰਕੇ ਅਸੀਂ ਉਡੀਕ ਕਰਦੇ ਆਂ ਵੀ ਭਾਈ ਕੀ ਸੁਨੇਹਾ ਆਉਂਦਾ। ਤੇ ਇਹ ਪੰਜਾਬ ਦੀ ਧਰਤੀ ਤੇ ਕਿਤੇ ਵੀ ਨਹੀਂ ਹੋਣਾ ਚਾਹੀਦਾ ਜੇ।